ਸੀ ਤੁਹਾਡੇ ਪੁੱਤਰ ਦਾ ਜੀ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ। ਕੀ ਘਟਨਾ ਵਾਪਰੀ ਹੈ ਇੱਥੇ ਜੀ?
ਹਾਂਜੀ। ਹਾਂਜੀ, ਅਸੀਂ ਤਾਂ ਪੁੱਤ ਪਿੰਡ ਹੁੰਦੇ ਆ।
ਅੱਛਾ ਜੀ, ਇੱਥੇ ਉਹ ਇਕੱਲੇ ਰਹਿੰਦੇ ਨੇ?
ਇੱਥੇ ਉਹ ਇਕੱਲੇ ਰਹਿੰਦੇ।
ਨਾਲ ਉਹਨਾਂ ਦਾ ਪਰਿਵਾਰ, ਬੱਚੇ?
ਹਾਂਜੀ, ਬੱਚਾ ਇੱਕ ਉਹਦਾ, ਇੱਕੋ ਹੀ ਕਾਕਾ।
ਕਿੰਨੇ ਬੱਚੇ? ਉਹ ਪੜ੍ਹਦਾ ਕਿ ਜਾਂ?
ਹਾਂਜੀ, ਨਹੀਂ, ਉਹ ਨਾਨਕੇ ਗਿਆ ਸੀ ਉਸ ਤਰ੍ਹਾਂ।
ਕਿੰਨੀ ਉਮਰ ਹੈ ਬੱਚੇ ਦੀ ਉਹਨਾਂ ਦੇ ਜੀ?
ਹਾਂਜੀ, ਹੁਣੇ 20-22 ਸਾਲ 21।
20-22 ਸਾਲ। ਕਿੰਨੇ ਜਣੇ ਆਏ ਹਮਲਾ ਕਰਨ ਵਾਲੇ ਜਿਹੜੇ ਸੀ, ਕਿੰਨੇ ਜਣੇ ਸੀ ਗਿਣਤੀ ਉਹਨਾਂ ਦੀ?
ਹਾਂਜੀ, ਇਹ ਤੇ ਦੋ ਜਾਣੇ ਸੀ ਭਾਜੀ ਇੱਧਰ ਆਏ ਤੇ।
ਅੱਛਾ, ਦੋ ਜਣੇ ਅੰਦਰ ਆਏ ਨੇ।
ਹਾਂਜੀ, ਤੇ ਇੱਕ ਜਣਾ ਘਰੇ ਕਿਤੇ ਬਾਹਰ ਹੀ ਆਂਦੇ, ਤਿੰਨ ਸੀ।
ਕੁਛ ਪਤਾ ਲੱਗਾ ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ?
ਹਾਂਜੀ, ਇਹ ਇੱਥੇ ਹਜੇ।
ਜਾਣਕਾਰੀ ਹੈ ਜੀ? ਕਿੰਨੀਆਂ ਗੋਲੀਆਂ ਲੱਗੀਆਂ ਜੀ ਉਹਨਾਂ ਨੂੰ?
ਇਹਨਾਂ ਨੂੰ ਤਿੰਨ ਲੱਗੀਆਂ ਜੀ।
ਤਿੰਨ ਗੋਲੀਆਂ ਲੱਗੀਆਂ?
ਹਾਂਜੀ ਹਾਂਜੀ।
ਕਿੱਥੇ ਕਿੱਥੇ ਲੱਗੀ ਗੋਲੀ?
ਤੇ ਇੱਕ ਗੁੱਟ 'ਤੇ ਲੱਗੀ ਜੇ, ਇੱਕ ਬਾਂਹ ਦੇ ਇੱਥੇ ਉੱਪਰ ਅਤੇ ਇੱਕ ਪੇਟ 'ਤੇ।
ਇਸ ਤੋਂ ਪਹਿਲਾਂ ਵੀ ਇੱਕ ਹਮਲਾ ਹੋ ਚੁੱਕਿਆ ਨਾ ਹਸਪਤਾਲ ਦੇ ਉੱਪਰ?
ਹਾਂਜੀ ਹਾਂਜੀ, ਹੋਇਆ।
ਹਾਂਜੀ ਹਾਂਜੀ, ਪਹਿਲਾਂ ਵੀ ਹੋਈਆਂ ਜੀ, ਪਹਿਲਾਂ ਆਹ ਸ਼ੀਸ਼ੇ 'ਤੇ ਵੱਜੀਆਂ ਗੋਲੀਆਂ।
ਪਹਿਲਾਂ ਬਾਹਰ ਸ਼ੀਸ਼ੇ 'ਤੇ ਗੋਲੀ ਲੱਗੀ।
ਹਾਂਜੀ ਹਾਂਜੀ।
ਉਸ ਬਾਰੇ ਕੋਈ ਪਤਾ ਲੱਗਿਆ ਕਿ ਪਹਿਲਾਂ ਕਿੰਨਾ ਦਾ ਹਮਲਾ ਕੀਤਾ ਸੀ? ਇਸ ਬਾਰੇ ਹਾਲੇ ਤੱਕ ਕੋਈ ਜਾਣਕਾਰੀ ਨਹੀਂ, ਪ੍ਰਸ਼ਾਸਨ ਨੂੰ ਨਹੀਂ ਪਤਾ ਲਗਾ ਸਕਿਆ ਕੋਈ ਜੀ।
ਨਹੀਂ, ਉਹਨਾਂ ਬਾਰੇ ਪਤਾ ਨਹੀਂ ਕੁਝ ਲੱਗਾ। ਹਾਂਜੀ ਹਾਂਜੀ।
ਠੀਕ ਹੈ ਜੀ। ਇਹ ਹਸਪਤਾਲ ਦਾ ਪੂਰਾ ਨਾਮ ਕੀ ਹੈ ਜੀ? ਭੰਗੂ ਹਸਪਤਾਲ ਹੈ,
ਭੰਗੂ ਹੋਸਪਿਟਲ ਦੇ ਸੁਧਾਰ 'ਤੇ।
ਤੇ ਉਹਨਾਂ ਦਾ ਨਾਮ ਸਰਦਾਰ ਕੁਲਵਿੰਦਰ ਸਿੰਘ ਹੈ।
ਹਾਂਜੀ ਹਾਂਜੀ।
ਹੁਣ ਕੀ ਜਾਣਕਾਰੀ ਹੈ ਤੁਹਾਡੇ ਕੋਲ ਹਸਪਤਾਲ ਦੇ ਵਿੱਚ ਉਹ ਕਿਵੇਂ ਉਹਨਾਂ ਦੀ ਹਾਲਤ ਹੈ?
ਹਾਲਤ ਠੀਕ ਹੈ ਜੀ ਹੁਣ, ਮਤਲਬ ਉੱਥੇ ਹੋਸਪਿਟਲ ਆਈ ਵੀ ਵਾਈ ਹੋਸਪਿਟਲ।
ਖਤਰੇ ਤੋਂ ਬਾਹਰ ਨੇ?
ਹਾਂਜੀ ਹਾਂਜੀ।
ਖਤਰੇ ਤੋਂ ਬਾਹਰ। ਆਉਣ ਵਾਲੇ ਸਮੇਂ ਬਾਰੇ ਤੁਸੀਂ ਕੀ ਸਮਝਦੇ ਹੋ?
ਆਉਣ ਵਾਲੇ ਸਮੇਂ ਬਾਰੇ ਅਸੀਂ ਇਹੀ ਸੋਚਦੇ ਵੀ ਜਿਹੜਾ ਗੈਂਗਸਟਰਵਾਦ ਵਧਣ ਡਿਆ, ਇਹ ਘਟਣਾ ਚਾਹੀਦਾ ਜੀ।
ਹਾਂ, ਇਹ ਘਟਣਾ ਚਾਹੀਦਾ ਹੈ।
ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ। ਤੁਹਾਡਾ ਕੀ ਰਿਸ਼ਤਾ ਜੀ ਉਹਨਾਂ ਦੇ ਨਾਲ?
ਹਾਂਜੀ। ਮੈਂ ਤਾਂ ਇੱਥੇ ਕੰਮ ਕਰਦਾ ਜੀ ਲੈ।
ਅਸੀਂ ਤੁਸੀਂ ਮੁਲਾਜ਼ਮ ਹਸਪਤਾਲ ਦੇ?
ਹਾਂਜੀ ਹਾਂਜੀ।
ਅੱਛਾ, ਹਸਪਤਾਲ ਦੇ ਮੁਲਾਜ਼ਮ। ਡਾਕਟਰ ਸਾਹਿਬ ਸਾਰਾ ਦਿਨ ਇੱਥੇ ਬੈਠਦੇ ਨੇ?
ਹਾਂਜੀ, ਇੱਥੇ ਥੱਲੇ ਹੀ ਹੁੰਦੇ ਜੀ ਮਤਲਬ।
ਤਾਂ ਸਾਰਾ ਦਿਨ ਇੱਥੇ ਬੈਠਦੇ ਨੇ ਮੈਡੀਕਲ ਸਟੋਰ ਦੇ ਉੱਪਰ, ਸਵੇਰ ਤੋਂ ਲੈ ਕੇ ਸ਼ਾਮ ਤੱਕ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ। ਭੰਗੂ ਹਸਪਤਾਲ, ਅੱਡਾ ਸੁਧਾਰ, ਤਹਿਸੀਲ ਮਾਕੋਵਾਲ, ਤਹਿਸੀਲ ਅਜਨਾਲਾ ਦੇ ਵਿੱਚ ਜਿਹੜਾ ਇੱਥੇ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਅੱਜ ਕੁਝ ਸਮਾਂ ਪਹਿਲਾਂ ਇਸ ਹਸਪਤਾਲ ਦੇ ਜਿਹੜੇ ਮਾਲਕ ਨੇ, ਭੰਗੂ ਹਸਪਤਾਲ ਦੇ ਸਰਦਾਰ ਕੁਲਵਿੰਦਰ ਸਿੰਘ ਜੀ, ਉਹਨਾਂ ਦੇ ਉੱਪਰ ਦੋ ਅਣਪਛਾਤੇ ਨੌਜਵਾਨਾਂ ਦੇ ਵੱਲੋਂ, ਜਦੋਂ ਕਿ ਉਹ ਆਪਣੇ ਮੈਡੀਕਲ ਸਟੋਰ ਦੇ ਵਿੱਚ ਬੈਠੇ ਸੀ, ਦੋ ਅਣਪਛਾਤੇ ਨੌਜਵਾਨ ਜਿਹੜੇ ਆਉਂਦੇ ਨੇ, ਉਹਨਾਂ ਵੱਲੋਂ ਆਪੋ ਆਪਣੇ ਪਿਸਤੌਲਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ। ਦੱਸਣ ਵਾਲਿਆਂ ਦੇ ਮੁਤਾਬਕ, ਸਥਾਨਕ ਨਿਵਾਸੀਆਂ ਦੇ ਮੁਤਾਬਕ ਤਿੰਨ ਗੋਲੀਆਂ ਜਿਹੜੀਆਂ ਨੇ ਉਹ ਡਾਕਟਰ ਸਾਹਿਬ ਦੇ ਲੱਗਦੀਆਂ ਨੇ। ਸਰਦਾਰ ਕੁਲਵਿੰਦਰ ਸਿੰਘ ਜੀ ਉੱਥੇ ਬੈਠੇ ਸੀ, ਤਿੰਨ ਗੋਲੀਆਂ ਜਿਹੜੀਆਂ ਉਹਨਾਂ ਦੇ ਲੱਗਦੀਆਂ ਨੇ ਤੇ ਇਸ ਹਸਪਤਾਲ ਹਮਲੇ ਦੇ ਵਿੱਚ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦੇ ਨੇ, ਜਿੱਥੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਉਹਨਾਂ ਨੂੰ ਨਜ਼ਦੀਕ ਫਤਿਹਗੜ੍ਹ ਚੂੜੀਆਂ ਵਿੱਚ ਲਿਜਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਅੰਮ੍ਰਿਤਸਰ ਦੇ ਵਿੱਚ ਰੈਫਰ ਕਰ ਦਿੱਤਾ ਜਾਂਦਾ ਹੈ। ਪਰਿਵਾਰ ਦੇ ਦੱਸਣ ਮੁਤਾਬਕ ਹੁਣ ਉਹਨਾਂ ਦੀ ਹਾਲਤ ਜਿਹੜੀ ਥੋੜ੍ਹੀ ਜਿਹੀ ਉਹ ਸਥਿਰ ਦੱਸੀ ਜਾਂਦੀ ਹੈ। ਉਹਨਾਂ ਦੇ ਮਾਤਾ ਜੀ ਅਤੇ ਹਸਪਤਾਲ ਦਾ ਸਟਾਫ ਜਿਹੜਾ ਮੌਜੂਦ ਹੈ। ਤੁਸੀਂ ਹਸਪਤਾਲ ਦੀਆਂ ਤਸਵੀਰਾਂ ਵੇਖ ਸਕਦੇ ਹੋ। ਅੰਦਰ ਹਸਪਤਾਲ ਉਹ ਹੈ ਜਿੱਥੇ ਪੇਸ਼ੈਂਟ ਜਿਹੜੇ ਉਹ ਦਾਖਲ ਰਹਿੰਦੇ ਨੇ ਤੇ ਬਿਲਕੁਲ ਨਜ਼ਦੀਕ ਮੈਡੀਕਲ ਸਟੋਰ ਹੈ, ਜਿੱਥੇ ਡਾਕਟਰ ਸਾਹਿਬ ਸਾਰਾ ਦਿਨ ਆਪ ਬੈਠਦੇ ਸਨ। ਅੰਦਰ ਇਸ ਵੇਲੇ ਹਸਪਤਾਲ ਦੇ ਵਿੱਚ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਮੁਲਾਜ਼ਮ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਆਪਣੇ ਤੌਰ ਦੇ ਉੱਤੇ ਤਫਤੀਸ਼ ਕੀਤੀ ਜਾ ਰਹੀ ਹੈ ਅਤੇ CCTV ਜਿਹੜੀ ਆ ਉਹਨਾਂ ਦੀਆਂ ਫੋਟੋਆਂ ਨੇ, ਉਹਨਾਂ ਨੂੰ ਵੀ ਖੰਗਾਲਿਆ ਜਾ ਰਿਹਾ ਹੈ। ਉਹਨਾਂ ਤੋਂ ਹਮਲਾਵਰਾਂ ਦੀ ਜਿਹੜੀ ਪਹਿਚਾਣ ਕਰਨ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਮੁਲਾਜ਼ਮ ਨੇ ਉਹ ਇੱਥੇ ਹਸਪਤਾਲ ਦੇ ਵਿੱਚ ਪਹੁੰਚੇ ਨੇ, ਜਿਨ੍ਹਾਂ ਦੇ ਵੱਲੋਂ ਕਿ ਇੱਥੇ ਤਫਤੀਸ਼ ਕੀਤੀ ਜਾ ਰਹੀ ਹੈ।
ਤੇ ਹਮਲਾਵਰਾਂ ਦੀ ਥੋੜੀ ਪਹਿਚਾਣ ਕਰਨ ਦਾ ਜਿਹੜਾ ਉਹ ਯਤਨ ਕੀਤਾ ਜਾ ਰਿਹਾ ਹੈ। ਸੋ ਅਸੀਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗੱਲ ਕਰਨ ਦਾ ਜਿਹੜਾ ਉਹ ਯਤਨ ਕਰਾਂਗੇ। ਇਹ ਹਸਪਤਾਲ ਦੇ ਅੰਦਰ ਦੀ ਤਸਵੀਰ ਹੈ ਤੇ ਇਹ ਉਹ ਦਰਵਾਜ਼ਾ ਹੈ ਜਿਹਦੇ ਅੰਦਰ ਮੈਡੀਕਲ ਸਟੋਰ ਹੈ ਤੇ ਡਾਕਟਰ ਸਾਹਿਬ ਇੱਥੇ ਬੈਠਦੇ ਸੀ। ਪਰਿਵਾਰਕ ਮੈਂਬਰਾਂ ਦੇ ਮੁਤਾਬਕ ਸਾਰਾ ਦਿਨ ਡਾਕਟਰ ਸਾਹਿਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬੈਠਦੇ ਨੇ। ਮਾਕੋਵਾਲ ਦੇ ਰਹਿਣ ਵਾਲੇ ਡਾਕਟਰ ਸਰਦਾਰ ਕੁਲਵਿੰਦਰ ਸਿੰਘ ਜੀ, ਜਿਨ੍ਹਾਂ ਨੇ ਕਿ ਸੁਧਾਰ ਅੱਡੇ ਦੇ ਵਿੱਚ ਇਹ ਹਸਪਤਾਲ ਜਿਹੜਾ ਪੰਗੂ ਹਸਪਤਾਲ ਨਾਂ ਦੇ ਉੱਪਰ ਇਹ ਕਾਫੀ ਸਮੇਂ ਤੋਂ ਇੱਥੇ ਉਹ ਚਲਾ ਰਹੇ ਨੇ। ਆਪ ਡਾਕਟਰ ਸਾਹਿਬ ਇੱਥੇ ਮੌਜੂਦ ਸਨ, ਹਸਪਤਾਲ ਦਾ ਸਮੂਹ ਸਟਾਫ ਜਿਹੜਾ ਇੱਥੇ ਮੌਜੂਦ ਸੀ। ਸੋ ਅਸੀਂ ਤੁਹਾਨੂੰ ਵੀ ਦਿਖਾਉਣ ਦਾ ਯਤਨ ਕਰਾਂਗੇ ਕਿ ਜਿੱਥੇ ਡਾਕਟਰ ਸਾਹਿਬ ਅੰਦਰ ਮੌਜੂਦ ਸੀ, ਉਹਨਾਂ ਦੇ ਉੱਪਰ ਪੂਰੇ ਲੋਕ ਸਟਾਫ ਦੇ ਵੱਲੋਂ ਕੀਤਾ ਗਿਆ। ਸੋ।